ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਜੋ ਵੀ ਚੈਨਲ ਤੇ ਫਸਟ ਟਾਈਮ ਵੀਡੀਓ ਨੂੰ ਦੇਖ ਰਹੇ ਨੇ, ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਅੱਜ ਤੁਹਾਨੂੰ ਅਸੀਂ ਇਸ ਵੀਡੀਓ ਵਿੱਚ ਦੱਸਣ ਜਾ ਰਹੇ ਹਾਂ ਕਿ ਤੁਸੀਂ ਆਪਣੀ ਘਰ ਵਿੱਚ ਹੀ ਕਿਵੇਂ ਚਾਰ ਚੀਜ਼ਾਂ ਤੁਸੀਂ ਲੇਪ ਬਣਾ ਕੇ ਫੇਸ ਤੇ ਅਪਲਾਈ ਕਰ ਸਕਦੇ ਹੋ, ਜਿਸ ਨਾਲ ਤੁਹਾਡੇ ਫੇਸ ਤੇ ਛਾਈਆਂ, ਕਿੱਲ, ਧੱਬੇ, ਦਾਗ ਜਿਹੜੇ ਆ ਖਤਮ ਹੋ ਸਕਦੇ ਆ। ਸੋ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ 1 ਚਮਚ ਬੇਸਨ। ਹਾਂਜੀ ਜੀ, ਆਪਾਂ ਨੇ ਇਹਦੇ ਵਿੱਚ 1 ਚਮਚ ਜਿਹੜਾ ਬੇਸਨ ਹੈਗਾ ਆ ਐਡ ਕਰ ਦਿੱਤਾ ਆ। ਦੂਸਰੀ ਆਪਾਂ ਕਰਾਂਗੇ ਇਹਦੇ ਵਿੱਚ ਥੋੜ੍ਹੀ ਜਿਹੀ, ਜ਼ਿਆਦਾ ਨਹੀਂ, ਅੱਧਾ ਚਮਚ ਹਲਦੀ। ਹਾਂਜੀ ਜੀ, ਆਪਾਂ ਅੱਧਾ ਚਮਚ ਜਿਹੜੀ ਆ ਹਲਦੀ ਵਿੱਚ ਐਡ ਕੀਤੀ ਆ। ਹਲਦੀ ਦੇ ਨਾਲ ਜਿਹੜਾ ਹੈ ਤੁਹਾਡੇ ਫੇਸ ਤੇ ਜੋ ਵੀ ਦਾਗ ਧੱਬੇ ਆ ਉਹ ਸਭ ਠੀਕ ਹੋਣਗੇ, ਜਿਵੇਂ ਕਿੱਲ ਕੁਛ ਵੀ ਆ ਉਹ ਸਾਰਾ ਕੁਝ ਠੀਕ ਹੋਏਗਾ। ਤੇ ਵੇਸਣ ਦੇ ਨਾਲ ਤੁਹਾਡੇ ਫੇਸ ਤੇ ਜਿਹੜੀ ਆ ਇੱਕਦਮ ਗਲੋ ਆਏਗੀ। ਸੋ ਆਪਾਂ ਨੇ 1 ਚਮਚ ਬੇਸਨ, ਅੱਧਾ ਚਮਚ ਹਲਦੀ ਔਰ ਇਸ ਤੋਂ ਬਾਅਦ ਆਪਾਂ ਨੇ ਘਰ ਦੇ ਵਿੱਚ ਕੱਢੀ ਹੋਈ ਦੁੱਧ ਦੀ ਮਲਾਈ ਐਡ ਕਰਨੀ ਆ। ਸੋ ਆਪਾਂ ਨੇ 1 ਚਮਚ ਜਿਹੜੀ ਮਲਾਈ ਕੱਢੀ ਹੋਈ ਆ ਘਰੇ, ਉਹ ਅਪਲਾਈ ਕਰਨੀ ਆ। ਹਾਂਜੀ ਜੀ, ਆਪਾਂ ਨੇ ਇੱਧਰ 1 ਚਮਚ ਜਿਹੜਾ ਆ ਮਲਾਈ ਦਾ ਐਡ ਕੀਤਾ। ਤੁਸੀਂ ਜ਼ਰੂਰ ਟਰਾਈ ਕਰਿਓ ਕਿ ਤੁਹਾਡੇ ਘਰ ਵਿੱਚ ਹੀ ਜਿਹੜੀ ਮਲਾਈ ਆ ਉਹ ਜ਼ਰੂਰ ਉਹ ਹੀ ਐਡ ਕਰਿਓ। ਸੋ ਇਹਦੇ ਨਾਲ ਜਿਹੜਾ ਆ ਮਲਾਈ ਦੇ ਨਾਲ ਤੁਹਾਡੇ ਫੇਸ ਜਿਹੜਾ ਬਿਲਕੁਲ ਸਕਿਨ ਜਿਹੜੀ ਆ ਸੌਫਟ ਹੋਊਗੀ। ਜਿਹੜੇ ਸਕਿਨ ਡੈਡ ਹੋਈ ਆ ਉਹਨੂੰ ਵੀ ਬਹੁਤ ਹੀ ਵਧੀਆ ਮੋਇਸਚਰਾਈਜ਼ ਕਰੇਗਾ। ਸੋ ਸਭ ਤੋਂ ਪਹਿਲਾਂ ਆਪਾਂ ਨੇ ਕੀਤਾ ਜੀ ਇਹਦੇ ਵਿੱਚ, ਤੁਸੀਂ ਪਲੀਜ਼ ਧਿਆਨ ਦੇ ਨਾਲ ਦੇਖ ਲਿਓ। ਫਸਟ ਆਪਾਂ ਨੇ ਐਡ ਕਰਨਾ ਹੈ ਜੀ 1 ਚਮਚ ਵੇਸਣ, ਅੱਧਾ ਚਮਚ ਹਲਦੀ ਔਰ 1 ਚਮਚ ਮਲਾਈ। ਹੁਣ ਲਾਸਟ ਆਪਾਂ ਜੋ ਐਡ ਕਰਾਂਗੇ ਉਹ ਤੁਸੀਂ ਥੋੜ੍ਹੀ ਜਿਹੀ ਕੁਆਂਟਿਟੀ ਦੇ ਹਿਸਾਬ ਦੇ ਨਾਲ ਅੱਧਾ ਚਮਚ ਜਿਹੜਾ ਦੁੱਧ ਲੈਣਾ ਹੈਗਾ ਆ, ਇਹਦੇ ਵਿੱਚ ਐਡ ਕਰ ਦੇਣਾ ਹੈ। ਹਾਂਜੀ ਜੀ, ਤੁਸੀਂ ਦੇਖ ਹੀ ਸਕਦੇ ਹੋ, ਹੁਣ ਇੱਥੇ ਮੈਂ ਅਪਲਾਈ ਕਰ ਦਿੱਤਾ ਜੀ ਥੋੜ੍ਹਾ ਜਿਹਾ ਅੱਧਾ ਚਮਚ ਕੁਆਂਟਿਟੀ ਦੇ ਹਿਸਾਬ ਦੇ ਨਾਲ ਤੁਸੀਂ ਦੁੱਧ ਐਡ ਕਰ ਦੇਣਾ ਹੈ। ਸੋ ਹੁਣ ਇਹਨੂੰ ਆਪਾਂ ਘੋਲ ਬਣਾ ਦਾਂਗੇ ਇਹਦਾ। ਹਾਂਜੀ ਜੀ, ਤੁਸੀਂ ਦੇਖ ਹੀ ਸਕਦੇ ਹੋ ਇੱਧਰ ਅਪਲਾਈ ਹੋ ਚੁੱਕਾ ਆ, ਸੌਰੀ, ਅਪਲਾਈ ਕਰਕੇ ਤੁਸੀਂ ਜ਼ਰੂਰ ਟਰਾਈ ਕਰਿਓ ਕਿ ਕਿਵੇਂ ਤੁਹਾਨੂੰ ਇਹ ਫੇਸ ਜਿਹੜਾ ਹੈਗਾ ਆ ਫੇਸ ਤੇ ਅਪਲਾਈ ਕਰਿਓ। ਹੁਣ ਆਪਾਂ ਇਹਨੂੰ ਕਰਾਂਗੇ ਜੀ ਫੇਸ ਤੇ ਅਪਲਾਈ। ਸੋ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗਿਆ ਤੁਹਾਨੂੰ ਇਹ।
ਰੈਮੇਡੀ। ਸੋ ਚੈਨਲ ਤੇ ਬਣਨ ਲਈ thank you so much. Channel ਨੂੰ ਕਰਿਓ ਜੀ ਸਬਸਕ੍ਰਾਈਬ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਸੋ ਇਹਨੂੰ ਹੁਣ ਆਪਾਂ ਕਰਾਂਗੇ ਜੀ ਅਪਲਾਈ।